ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਅੱਜ ਅਸੀਂ ਗੱਲ ਕਰਨੀ ਕਿ patti patni ਇੱਕ ਦੂਜੇ ਦੀ ਨੋਕਾ ਟੋਕੀ ਤੋਂ ਤੰਗ ਕਿਉਂ ਆਉਂਦੇ ਆ। ਚਾਹੇ ਪਤਨੀ ਹੋਵੇ ਤੇ ਚਾਹੇ ਪਤੀ ਹੋਵੇ, ਇਹ ਗੱਲ ਦੋਨਾਂ ਤੇ ਲਾਗੂ ਹੁੰਦੀ ਆ। ਉਹਨਾਂ ਨੂੰ ਇੱਕ ਦੂਜੇ ਦੀ ਟੋਕਾ ਟਾਕੀ ਚੰਗੀ ਨਹੀਂ ਲੱਗਦੀ। ਜੇਕਰ ਪਤਨੀ ਦੀ ਗੱਲ ਕਰੀਏ ਤੇ ਉਹਨੂੰ ਵੀ ਇਹ ਮਹਿਸੂਸ ਹੁੰਦਾ ਵਾ ਕਿ ਮੈਨੂੰ ਕੈਦਖਾਨੇ ਜਿਹੇ 'ਚ ਰੱਖਿਆ ਜਾ ਰਿਹਾ, ਮੈਂ ਆਪਣੀ ਮਰਜ਼ੀ ਨਾਲ ਜਾ ਨਹੀਂ ਸਕਦੀ, ਮੈਂ ਮਰਜ਼ੀ ਨਾਲ ਆ ਨਹੀਂ ਸਕਦੀ, ਮਰਜ਼ੀ ਨਾਲ ਕੁਝ ਪਾ ਨਹੀਂ ਸਕਦੀ, ਕਿ ਮੇਰਾ ਪਤੀ ਮੈਨੂੰ ਹਰ ਵਕਤ ਟੋਕਦਾ ਆ। ਤੇ ਪਤੀ ਨੂੰ ਵੀ ਇਸ ਗੱਲ ਤੇ ਜਿਹੜਾ ਵਾ ਸ਼ਿਕਾਇਤ ਹੁੰਦੀ ਆ ਕਿ ਮੇਰੀ ਪਤਨੀ ਮੇਰੇ ਲੇਟ ਆਉਣ ਤੇ ਟੋਕਦੀ ਆ। ਚਲੋ ਦੋਨੇ ਜਾਣੇ ਜਿਹੜੇ ਆ ਨਾ, ਉਹਨਾਂ ਨੂੰ ਕੁਝ ਗੱਲਾਂ ਜਿਹੜੀਆਂ ਚੰਗੀਆਂ ਨਹੀਂ ਲੱਗਦੀਆਂ ਤੇ ਉਹ ਇੱਕ ਦੂਜੇ ਨੂੰ ਸਹੀ ਰਸਤੇ ਤੇ ਲੈ ਕੇ ਆਉਣ ਵਾਸਤੇ ਹੀ ਟੋਕਾ ਟਾਕੀ ਕਰਦੇ। ਪਹਿਲੀ ਗੱਲ ਤੇ ਇਹ ਸਮਝਣ ਦੀ ਲੋੜ ਆ। ਦੂਜੀ ਗੱਲ, ਆਪਾਂ ਹਮੇਸ਼ਾ ਇਹ ਸੋਚਦੇ ਆ ਨਾ ਕਿ ਕੋਈ ਵੀ ਚੀਜ਼ ਉਹਦੇ ਦੁਆਲੇ ਵਾੜ ਕੀਤੀ ਜਾਂਦੀ ਆ, ਤਾਂ ਉਹ ਵਾੜ ਕਿਉਂ ਕੀਤੀ ਜਾਂਦੀ ਆ? ਕਿਉਂਕਿ ਉਸ ਚੀਜ਼ ਦੀ ਸੇਫਟੀ ਲਈ ਹੀ ਕੀਤੀ ਜਾਂਦੀ ਆ। ਉਹ ਵੀ ਇੱਕ ਕਿਸਮ ਦੀ ਟੋਕਾ ਟਾਕੀ ਹੀ ਹੁੰਦੀ ਆ। ਹੁਣ ਜੇ ਆਪਾਂ ਇੱਕ ਉਦਾਹਰਨ ਨਾਲ ਗੱਲ ਕਰ ਲਈਏ, ਜਿਹੜੀ ਪਤਨੀ ਹੁੰਦੀ ਉਹ ਕਹਿੰਦੀ ਕਿ ਜੇ ਮੇਰੇ ਤੇ ਟੋਕਾ ਟਾਕੀ ਨਾ ਹੋਵੇ ਨਾ ਤਾਂ ਮੈਂ ਬੜੀ ਕਾਮਯਾਬ ਹੋ ਜਾਂ, ਮੇਰਾ ਪਤੀ ਮੈਨੂੰ ਬਾਹਰ ਨਹੀਂ ਜਾਣ ਦਿੰਦਾ, ਕੰਮ ਨਹੀਂ ਕਰਨ ਦਿੰਦਾ। ਚਲੋ ਮੈਂ ਇਹ ਨਹੀਂ ਕਹਿੰਦੀ ਕਿ ਹਾਂ ਇਹ ਚੰਗੀ ਗੱਲ ਆ, ਜੇ ਕੋਈ ਕਰ ਸਕਦਾ ਕੰਮ, ਉਹਦੇ 'ਚ ਇੰਨੀ ਕੁਆਲਿਟੀ ਹੈਗੀ ਆ ਤਾਂ ਉਹਨੂੰ ਜ਼ਰੂਰ ਕਰਨ ਦੇਣਾ ਚਾਹੀਦਾ ਆ। ਇਹ ਇੱਕ ਅਲੱਗ ਵਿਸ਼ਾ ਆ। ਪਰ ਟੋਕਾ ਟਾਕੀ ਦੀ ਅਸੀਂ ਗੱਲ ਕਰੀਏ ਕਿ ਹਾਂ ਇਹ ਮੇਰੇ ਤੇ ਟੋਕਾ ਟਾਕੀ ਨਾ ਹੋਵੇ, ਮੈਂ ਫੁੱਲ ਆਜ਼ਾਦ ਹੋਵਾਂ, ਮੇਰੇ ਤੇ ਕਿਸੇ ਕਿਸਮ ਦਾ ਕੋਈ ਦਬਾਅ ਨਾ ਹੋਵੇ, ਹਰ ਇੱਕ ਆਜ਼ਾਦੀ ਭਾਲਦਾ। ਆਪਾਂ ਗੱਲ ਕਰ ਲਈਏ ਇੱਕ ਪਤੰਗ ਦੀ। ਤੁਸੀਂ ਬੜੀਆਂ ਪਤੰਗਾਂ ਲੋਹੜੀ ਦੇ ਟਾਈਮ, ਬਸੰਤ ਦੇ ਟਾਈਮ ਉੱਡਦੀਆਂ ਵੇਖੀਆਂ। ਇਹੀ ਵਹਿਮ ਪਤੰਗ ਨੂੰ ਵੀ ਹੁੰਦਾ ਕਿ ਮੈਂ ਅਸਮਾਨ 'ਚ ਉੱਡ ਰਹੀ ਹਾਂ, ਪਰ ਮੇਰੀ ਡੋਰ ਜਿਸ ਦੇ ਹੱਥ ਵਿੱਚ ਆ ਨਾ, ਜੇਕਰ ਉਹਦੇ ਹੱਥ 'ਚ ਮੇਰੀ ਡੋਰ ਨਾ ਹੋਵੇ ਨਾ ਤਾਂ ਮੈਂ ਅਸਮਾਨ 'ਚ ਹੋਰ ਉੱਤੇ ਜਾ ਸਕਦੀ ਹਾਂ, ਮੈਂ ਹੋਰ ਅਸਮਾਨ ਨੂੰ ਛੂਹ ਸਕਦੀ ਹਾਂ, ਕਿਉਂਕਿ ਇਹ ਡੋਰ ਦੇ ਨਾਲ ਮੈਂ ਬੱਝੀ ਹੋਈ ਹਾਂ ਅਤੇ ਜੇ ਇਹ ਡੋਰ ਨਾ ਹੋਵੇ ਨਾ ਤਾਂ ਮੈਂ ਬੜੀ ਦੂਰ ਚਲੇ ਜਾਵਾਂ। ਇਹੀ ਹਰ ਵਿਅਕਤੀ ਦੇ ਮਨ ਦੀ ਸੋਚ ਹੁੰਦੀ ਆ। ਪਰ ਜਦੋਂ ਉਹ ਪਤੰਗ ਕੱਟੀ ਜਾਂਦੀ ਆ ਨਾ, ਜਦੋਂ ਉਹ ਡੋਰ ਫੜਨ ਵਾਲਾ ਵਿਅਕਤੀ ਡੋਰ ਨੂੰ ਛੱਡ ਦਿੰਦਾ ਨਾ, ਤਾਂ ਉਹ ਪਤੰਗ ਜਿਹੜੀ ਆ ਨਾ ਉਹ ਅਸਮਾਨ ਦੇ ਵਿੱਚ ਗੋਤੇ ਖਾਂਦੀ ਆ। ਅਤੇ ਜਦੋਂ ਉਹ ਗੋਤੇ ਖਾ ਕੇ ਡਿੱਗਣ ਲੱਗਦੀ ਆ ਨਾ, ਤਾਂ ਜਿਹਦੀ ਜਿਹਦੀ ਨਜ਼ਰ ਉਸ ਪਤੰਗ 'ਤੇ ਪੈਂਦੀ ਆ ਨਾ, ਉਹ ਹਰ ਵਿਅਕਤੀ ਉਹਨੂੰ ਲੁੱਟਣਾ ਚਾਹੁੰਦਾ ਆ, ਹਰ ਵਿਅਕਤੀ ਉਸ ਪਤੰਗ ਨੂੰ ਫੜਨਾ ਚਾਹੁੰਦਾ ਆ। ਅਤੇ ਫਿਰ ਜਦੋਂ ਉਹ ਪਤੰਗ ਮੰਡੀਰ ਦੇ ਹੱਥ ਵਿੱਚ ਆ ਜਾਂਦੀ ਆ ਨਾ, ਤਾਂ ਕੁਚਲੀ ਜਾਂਦੀ ਆ।
ਇਸ ਲਈ ਹਰ ਜ਼ਿੰਦਗੀ ਦੀ ਡੋਰ ਕਿਸੇ ਵਿਅਕਤੀ ਦੇ ਹੱਥ ਵਿੱਚ ਹੋਣੀ ਬਹੁਤ ਜ਼ਰੂਰੀ ਆ। ਚਾਹੇ ਔਰਤ ਆ, ਚਾਹੇ ਮਰਦ ਆ, ਉਹਨੂੰ ਇਹ ਗੱਲ ਸਮਝਣੀ ਪੈਣੀ ਆ ਕਿ ਜਿਹੜਾ ਮੈਨੂੰ ਟੋਕਾ ਟਾਕੀ ਕਰ ਰਿਹਾ ਨਾ, ਉਹਦੇ ਹੱਥ ਵਿੱਚ ਮੇਰੀ ਡੋਰ ਆ ਤੇ ਮੈਂ ਓਨਾ ਚਿਰ ਹੀ ਸੁਰੱਖਿਅਤ ਆ ਜਿੰਨਾ ਚਿਰ ਇਹ ਡੋਰ ਉਹਦੇ ਹੱਥ ਵਿੱਚ ਆ। ਕਿਉਂਕਿ ਫਿਰ ਜੇ ਡੋਰ ਛੱਡ ਦਿੱਤੀ ਗਈ ਨਾ, ਤਾਂ ਫਿਰ ਉਹ ਕਾਮਯਾਬੀ ਉਹ ਹਾਸਲ ਨਹੀਂ ਕਰ ਸਕਦਾ। ਫਿਰ ਉਹਦੀ ਹਾਲਤ ਉਸ ਪਤੰਗ ਵਰਗੀ ਹੋ ਜਾਂਦੀ ਜਿਹੜੀ ਅਸਮਾਨ ਦੇ ਵਿੱਚ ਗੋਤੇ ਖਾਂਦੀ ਹੋਈ ਡਿੱਗਦੀ ਆ। ਤੁਸੀਂ ਵੇਖਦੇ ਹੋ ਨਾ ਫਿਰ ਕਿ ਪਤੀ ਪਤਨੀ ਵਿੱਚੋਂ ਇੱਕ ਜਾਣਾ ਵੀ ਨਾ ਰਵੇ ਨਾ, ਤਾਂ ਉਹਦੀ ਜ਼ਿੰਦਗੀ ਜਿਹੜੀ ਆ ਨਾ, ਉਹ ਰੁਕ ਜਾਂਦੀ ਆ। ਬੇਸ਼ੱਕ ਉਹ ਜ਼ਿੰਦਗੀ ਚੱਲਦੀ ਜ਼ਰੂਰ ਆ, ਪਰ ਉਹ ਉਸ ਪਤੰਗ ਵਰਗੀ ਜ਼ਿੰਦਗੀ ਹੁੰਦੀ ਆ, ਕਿਉਂਕਿ ਦੋਨਾਂ ਜਾਣਿਆਂ ਦਾ ਇੱਕ ਦੂਜੇ ਲਈ ਸਾਥ ਬੜਾ ਜ਼ਰੂਰੀ ਆ। ਤੇ ਇੱਕ ਔਰਤ ਜਾਂ ਮਰਦ ਦੋਨਾਂ ਦੀ ਹੀ ਡੋਰ ਇੱਕ ਦੂਜੇ ਦੇ ਹੱਥ 'ਚ ਰਹੇਗੀ ਨਾ, ਫਿਰ ਹੀ ਉਹ ਕਾਮਯਾਬੀ ਹਾਸਲ ਕਰ ਸਕਦੇ ਆ। ਤਾਂ ਹੀ ਉਹ ਡੋਰ ਜਿਹੜੀ ਇੱਕ ਦੂਜੇ ਦੇ ਹੱਥ 'ਚ ਤੇ ਮਜ਼ਬੂਤ ਰਹਿੰਦੀ ਆ। ਨਹੀਂ ਤੇ ਫਿਰ ਇੱਕ ਜਾਣਾ ਜਦੋਂ ਡੋਰ ਛੱਡ ਦਿੰਦਾ ਆ ਨਾ, ਤਾਂ ਫਿਰ ਉਹ ਅਸਮਾਨ 'ਚ ਗੋਤੇ ਖਾਂਦੀ ਹੋਈ ਡਿੱਗਦੀ ਆ। ਸੋ ਜੋ ਸਮਝਾਉਣ ਦੀ ਮੈਂ ਤੁਹਾਨੂੰ ਕੋਸ਼ਿਸ਼ ਕੀਤੀ ਆ, ਉਮੀਦ ਕਰਦੀ ਹਾਂ ਕਿ ਤੁਹਾਨੂੰ ਗੱਲ ਪੂਰੀ ਤਰ੍ਹਾਂ ਸਮਝ ਆ ਚੁੱਕੀ ਹੋਵੇਗੀ। ਤੁਹਾਡੇ ਇਸ ਬਾਰੇ ਕੀ ਵਿਚਾਰ ਆ?